ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਗੁਰਜੀਤ ਵੀਰ ਉਹਨਾਂ ਦੇ ਫਾਰਮ ਤੇ ਆਏ ਹਾਂ। ਇੱਥੋਂ ਆਪਾਂ ਤੁਹਾਨੂੰ ਵਿਕਰੀ ਵਾਲੇ 4 ਐਨੀਮਲ ਵਿਖਾਉਣੇ ਆ ਤੇ ਸਮਾਂ ਤੇ ਤਰੀਕ ਨੋਟ ਕਰਿਓ ਸੱਜਣੋ। ਸਮਾਂ ਕੋਈ 4:30 ਵਜੇ ਦਾ ਆ ਗਿਆ ਸ਼ਾਮ ਦਾ ਤੇ ਤਰੀਕ 19 ਫਰਵਰੀ 2026। ਬਾਕੀ ਵੀਰ ਉਹਨਾਂ ਤੋਂ ਸਾਰੀ ਜਾਣਕਾਰੀ ਆਪਾਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਕਾਇਮ ਨੇ ਜੀ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ ਠੀਕ ਠਾਕ?
ਵਧੀਆ ਵਧੀਆ, ਕਿਰਪਾ ਹੋਵੇ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਸਰਦਾਰ ਜੀ ਕੀ ਹਾਲ ਨੇ?
ਅਕਾਲ। ਚੜ੍ਹਦੀ ਕਲਾ ਜੀ।
ਵੀਡੀਓ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਪ੍ਰਤਾਪ ਜੀ, ਤੁਸੀਂ ਪੱਟੀ ਨੂੰ ਨਹੀਂ ਚੱਲੇ?
ਉਹ ਠੱਠਾ ਸਾਹਿਬ, ਮੈਂ ਪੱਟੀ ਨੂੰ ਚੱਲਿਆ ਤੇ ਮੁੜ ਕੇ ਉੱਥੋਂ ਆਪਾਂ ਵੀਡੀਓ ਪਾ ਕੇ ਹਟਿਆ, ਵੀਰ ਦਾ ਫੋਨ ਆ ਗਿਆ, ਗੁਰਜੀਤ ਸਿੰਘ ਦਾ ਭਰਾ ਆਪਣਾ, ਤੇ ਮੁੜ ਕੇ ਤੂੰ ਹੀ ਆਖਿਆ ਚੱਲ 10 ਮਿੰਟ, ਮੈਂ ਕਿਹਾ ਕੋਈ ਗੱਲ ਨਹੀਂ, ਚੱਲ ਚੱਲਦੇ ਹਾਂ।
ਹਾਂਜੀ, ਠੀਕ ਹੈ ਜੀ।
ਇਹਨਾਂ ਦਾ ਕਹਿਣਾ ਮੋੜ ਨਹੀਂ ਸਕਦੇ ਹੁਣ ਆਪਾਂ, ਤੈਨੂੰ ਪਤਾ ਉਹ ਤਰਾਲੀ ਸਾਰੀ
ਇਹਨੂੰ ਸਾਰੇ ਪਿਆਰ ਕਰਦੇ ਆ।
ਹਾਂਜੀ ਹਾਂਜੀ,
ਥਾਂ ਤੇ ਰੱਬ ਦੀ ਕਿਰਪਾ ਨਾਲ ਨਹੀਂ ਖਲੋਂਦੇ, ਭਰਾ ਆਪਣੇ ਤਦ ਕਰਕੇ ਫਿਰ ਆਉਣਾ ਪਿਆ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਵੀਰ ਜੀ ਫਿਰ ਕਿੰਨੇ ਲੈ ਆਏ ਜੋ ਅੱਜ ਪਸ਼ੂ?
ਇਹ ਵੀਰ ਜੀ 4 ਜਾਨਵਰ ਜੀ ਆਪਣੇ ਕੋਲ।
4।
ਹਾਂਜੀ, ਇੱਕ ਮੱਝ ਆ ਤੇ 3 ਗਾਵਾਂ ਜੀ।
ਹਾਂਜੀ, 3 ਗਾਵਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੁੱਲ ਫਿਰ ਜਾਇਜ਼ ਹੀ ਰਹਿਣਗੇ?
ਮੁੱਲ ਜਾਇਜ਼ ਹੀ, ਬਿਲਕੁਲ ਜਾਇਜ਼ ਹੋਣਗੇ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਕਰ ਲਈਏ ਇਹ ਤੋਂ ਸ਼ੁਰੂ ਜਾਣਕਾਰੀ।
ਇਹ ਵੀਰ ਜੀ ਦੂਜਾ ਸੂਆ ਸੂਈ ਵੈੜ, ਕੱਲ ਹੀ ਸੂਈ ਹਲੇ, ਤੇ ਮਗਰ ਇਹਦੇ ਵੱਛਾ ਆ ਗਿਆ ਜੀ।
ਦੂਜਾ ਸੂਆ। ਹਾਂਜੀ, ਮਗਰ ਇਹਦੇ
ਚੋਬਰ ਆ ਗਿਆ ਕਿ ਮਗਰ ਖੋਲ ਕੇ ਵਿਖਾ ਵੀਰ,
ਚੋਬਰ।
ਹਾਂਜੀ ਹਾਂਜੀ।
ਹਾਂਜੀ
ਵਿਖਾ ਦੇ,
ਤੇ ਨਾੜੂ ਨੂੜੂ ਆਵੇ ਨਾਲ ਹੀ ਹੋਣਾ, ਗਾਂ ਖਿੱਚਦਾ ਹੋਣਾ ਤੇ
ਹਾਂਜੀ।
ਖੋਲ ਦੇ ਇੱਕ ਵਾਰੀ ਮਗਰ ਵਿੱਚ।
ਖੋਲ ਦੇ ਨਾਲ ਚੱਲ ਕਰਮਾਂ ਵਾਲੀਏ।
ਚਵਾਈ ਚੁਈ ਦੀ ਵੀਰ ਜੀ ਕਿਵੇਂ ਜੇ?
ਬਿਲਕੁਲ ਐ ਇੱਕ ਨੰਬਰ ਕੇ ਥਣ ਥੁਣ ਬੜਾ ਵਧੀਆ ਲੱਗਾ ਸਪੈਸ਼ਲ।
ਚਵਾਈ ਛਿੱਕੇ ਬੰਦ ਹੁੰਦੀ ਹੈ, ਪੱਕੇ ਬੰਦੇ ਆ, ਚਵਾਈ
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੀਆਂ ਕੁ ਚਵਾਈਆਂ ਕਰਤੀਆਂ ਜੋ?
ਇਹ ਵੀਰ ਜੀ 3 ਚਵਾਈਆਂ ਹੋਈਆਂ ਜੀ ਇਹਦੀਆਂ ਜੇ।
3 ਹੋਈਆਂ।
ਹਾਂਜੀ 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 ਹਾਂਜੀ।
ਕੱਲ ਫਿਰ ਮਾਰਨਿੰਗ ਸੂਈ ਹੈ ਨਾ? ਠੀਕ ਹੈ ਵੀਰ ਜੀ।
12 ਕਿਲੋ ਬੋਲਾ ਜੇ ਇਸ ਥੱਲੇ ਤਿਆਰ।
ਹਾਈਟ ਹੂਈਟ ਵੀ ਸੋਹਣੀ ਕਰਮ ਵਾਲੀ ਦੇ ਹੈ।
ਹਾਂਜੀ, ਪ੍ਰਿੰਟ ਪ੍ਰਿੰਟ ਬਹੁਤ ਵਧੀਆ।
ਹਾਂਜੀ ਹਾਂਜੀ। ਪਿਛਲੇ ਸੂਏ ਵੀਰ ਜੀ ਕਿੰਨਾ ਕੁ ਦਿੱਤਾ ਦੁੱਧ ਨੇ?
ਇਹ ਵੀਰ ਜੀ 18 ਕਿਲੋ ਦੁੱਧ ਚੋਂਦੀ ਰਹੀ ਪਿਛਲੇ ਸੂਏ।
18 ਕਿਲੋ।
ਹਾਂਜੀ ਹਾਂਜੀ। ਵੱਡੀ ਗਾਂ ਵਾ, ਉੱਚਾ ਲੰਮਾ ਕੱਦ ਕਾਠ, ਦੂਜਾ ਸੂਆ।
ਹਾਂਜੀ ਹਾਂਜੀ। ਦੂਜਾ ਸੂਆ ਆ ਗਈ ਹੈ ਨਾ ਐਤਕੀ।
ਹਾਂਜੀ ਹਾਂਜੀ।
ਐਤਕੀ ਫਿਰ ਆਈਡੀਆ ਕਿੰਨਾ ਕੁ ਕਰ ਜੂਗੀ?
ਐਰਕੀ ਵੀਰ ਜੀ ਇਹਨਾਂ ਤੇ ਕਰੂਗੀ ਨਾ ਰਮਾਨ ਨਾਲ 18 19 ਕਿਲੋ ਰਮਾਨ ਨਾਲ ਕਰੂਗੀ।
ਬਾਕੀ ਸੇਵਾ ਜਿੰਨੀ।
ਹਾਂਜੀ, ਇਹ ਨਾ ਥੋੜੀ ਛੱਡੀ ਦੁੱਧ ਦਾ ਚੋਈ ਗਾ, ਥੋੜਾ ਭੁਲੇਖਾ ਪੈ ਗਿਆ ਸੀ, ਮਹੀਨੇ ਦਾ ਭੁਲੇਖਾ ਪੈ ਗਿਆ ਸੀ, ਚੋਈ ਗਿਆ ਇਹਨੂੰ ਵਿਚਾਰੀ ਨੂੰ, ਤੇ ਮੁੜ ਕੇ ਸੂਬੀਆ ਦੇ ਦਿਨ ਪੂਰੇ ਹੋਏ ਸੀ, ਦੁੱਧ ਇਸ ਕਰਕੇ ਥੋੜਾ ਜਿਹਾ ਘੱਟ ਆ।
ਅੱਛਾ। ਹਾਂਜੀ। ਅੱਛਾ, ਠੀਕ ਹੈ ਜੀ।
12 ਕਿਲੋ ਅਜੇ ਵੀ ਰੈਡੀ ਹੈ, ਥੱਲੇ ਤਿਆਰ ਹੈ।
ਹੁਣ ਮੌਕੇ ਦਾ ਹਾਜ਼ਰ ਜਿਹੜਾ ਹਨਾ
ਕੋਈ ਨਹੀਂ, ਦੁੱਧ ਤੇ ਚੜ ਜੂਗੀ, ਦੁੱਧ ਦੀ ਨਹੀਂ ਗੱਲ।
ਹਾਂਜੀ ਹਾਂਜੀ, ਜਿਹੜਾ ਹਾਜ਼ਰ ਹੈ ਮਤਲਬ।
ਬੌਲਾ। ਠੀਕ ਹੈ। ਤੇ ਵੀਰ ਜੀ ਮੁੱਲ ਫਿਰ ਇਹਦਾ ਆਪਾਂ ਕੀ ਕਰਦੇ ਹਾਂ ਜੀ?
ਮੁੱਲ ਕਰ ਲਈਏ ਤਾਂ 65,000 ਰੁਪਈਆ,
ਯੈਸ ਨੋ ਜਿਹੜਾ ਦੇ ਦੇਣਾ ਉਹ ਦੱਸ ਦਈਏ।
60 ਦਾ ਹਾਂ ਨਾ ਹੀ ਕਰ ਦਾਂਗੇ,
ਛੱਡ ਦੂਗਾ 2000 ਹੋਰ,
ਹਾਂ, ਇਹ
ਛੱਡ ਦਾਂਗੇ ਵਿੱਚੋਂ ਛੋਟ ਛੱਪਾ ਹੋ ਜੂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਹਾਂ ਹਾਂ,
58,000 ਦੀ। ਠੀਕ ਹੈ ਜੀ, 58,000 ਦੀ, ਸੂਆ ਦੂਜਾ।
ਹਾਂਜੀ, ਦੂਜਾ ਸੂਆ।
ਠੀਕ ਹੈ ਵੀਰ ਜੀ, ਹਾਜ਼ਰ ਦੁੱਧ 12 ਲੀਟਰ ਹੈ।
ਚੱਲ ਅਗਲੀ ਵੀ ਦਿਓ ਜਾਣਕਾਰੀ।
ਹਾਂਜੀ ਹਾਂਜੀ
ਤੇ ਇਹਦੀ ਵੀਰ ਜੀ ਦੇ ਦਈਏ ਜਾਣਕਾਰੀ।
ਹਾਂਜੀ। ਇਹ ਵੀ ਵੀਰ ਜੀ ਦੂਜਾ ਸੂਆ ਜੇ,
ਹਾਂਜੀ
ਵਿਖਾ ਦਿਓ ਵੀਰ ਜੀ ਖੋਲ ਕੇ।
ਤੇ ਸੂਣ ਵਾਲੀ ਆ, ਲੈ ਜੂ ਇੱਕ ਦੋ ਦਿਨ ਕੱਢਦੀ ਆ ਜੇ।
ਹਾਂਜੀ।
ਬੜੀ ਥੱਲਿਓਂ ਬਣ ਰਹੀ ਬਹੁਤ ਚੰਗੀ।
ਕਿੰਨੇ ਕੁ ਦਿਨ ਲੈ ਜੂ ਇਹ ਆਈਡੀਆ? ਦੋ ਕੇ ਜਾਂ
ਇਹ 2-3 ਦਿਨ ਖੜ ਸਕਦੀ ਆ। ਬੜੀ ਸੋਹਣੀ ਬਣ ਰਹੀ, ਸੰਨ ਸੁਣ ਬੜਾ ਸਪੈਸ਼ਲ ਲੱਗਾ।
ਸੂਆ ਦੂਜਾ ਆ ਗਿਆ ਜੋ।
ਹਾਂਜੀ, ਸੂਆ ਦੂਜਾ।
ਬਰੀਡ ਚੰਗੀ ਬਰੀਡ ਵਾਲੀ ਹੈ ਬੱਚੀ, ਜਰਸੀ ਦਾ ਬੱਚਾ।
ਸੀਲੀਆਂ ਸੂਲੀਆਂ ਵੀਰ ਜੀ ਕਿਵੇਂ ਆ?
ਬਹੁਤੀਆਂ ਜ਼ਿਆਦੀਆਂ ਕਿ ਬਹੁਤ ਸੀਲ ਆ।
ਸੀਲ ਸਲਾਹ ਕਿ ਪੂਰੀ?
ਪੂਰੀ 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 ਠੰਡੀ।
ਮੋੜ ਲਈਏ ਵੀਰ ਜੀ?
ਹਾਂਜੀ ਹਾਂਜੀ, ਬੂਥੀ ਬਾਥੀ ਬੜੀ ਵਧੀਆ ਜਰਸੀ ਵਾਲੀ ਲੱਗੀ ਵੇਖੋ,
ਹਾਂਜੀ ਹਾਂਜੀ।
ਬਹੁਤ ਕਰਤੂਤ ਵਾਲੀ ਵੈੜ।
ਚੱਲਦੇ ਕੋਈ ਨਹੀਂ, ਚੱਲਣ ਨਹੀਂ ਕੋਈ ਚੱਕਰ।
ਨਵੀਂ ਵੈੜ ਆ, ਕੋਈ ਤਾਂ ਵੇਖਣੀ।
ਪਿਛਲੇ ਸੂਏ ਦਾ ਵੀਰ ਜੀ ਰਿਕਾਰਡ
ਹਾਂਜੀ, ਇਹ 14-15 ਕਿਲੋ ਦਿੰਦੀ ਰਹੀ ਹੈ ਜੀ।
14-15 ਕਿਲੋ।
ਹਾਂਜੀ ਹਾਂਜੀ,
ਆਈਡੀਆ ਵੈਸੇ ਹੈ ਐਤਕੀ ਕਿੰਨਾ ਕਰ ਜੂ ਫਿਰ?
ਹਾਂ 15-16 ਕਿਲੋ ਰਮਾਨ ਨਾਲ ਵੀ ਕੱਢੂ, ਬੜੀ ਵਧੀਆ ਤਿਆਰ ਹੋਣ ਡਈ।
ਹਾਂਜੀ ਹਾਂਜੀ।
ਥਣ ਚੱਡੇ ਵੀ ਬਹੁਤ ਸਾਫ਼ ਆ।
ਥਣ ਥੁਣ ਆਰਡਰ ਉਡਰ ਸੋਹਣਾ ਲੱਗਾ ਹੈ।
ਹਾਂਜੀ ਹਾਂਜੀ,
ਕਰੋ ਸੱਜਣੋ ਥਣ ਭਾਂਡਾ ਚੈੱਕ ਹੈ। ਮੁੱਲ ਵੀਰ ਜੀ ਫਿਰ ਇਹਦਾ ਆਪਾਂ?
ਜੀਤ ਕਰਦਾ ਇਹਦਾ 60 ਹੀ ਕਰ ਲਈਏ, ਮਾਨ ਤਾਨ ਕਰਕੇ ਕੋਈ ਨਹੀਂ, ਇਹਦਾ ਫਿਰ 55,000 ਦੀ ਦੇ ਦਾਂਗੇ।
ਹਾਂਜੀ। 55
ਛੱਡ ਦੂਗਾ 2000 ਹੋਰ।
ਹਾਂ, ਹੋਰ ਛੱਡ ਦਾਂਗੇ, ਕੋਈ ਨਹੀਂ, 53,000 ਦੀ ਦੇ ਦਾਂਗੇ।
53,000 ਦੀ। ਠੀਕ, ਸੂਆ ਦੂਜਾ ਹੈ।
ਬਾਕੀ ਬਹੁਤ ਚੰਗੀ ਵੱਛੀ, ਬੜੀ ਸੋਹਣੀ ਤਿਆਰ ਹੋਣ ਡਈ।
ਪਰਲੀ ਬੋਲੋ ਹੁਣ, ਪਰਲੀ ਵੀਡੀਓ ਹੋ ਜਾਣੀ।
ਠੀਕ ਹੈ ਜੀ,
ਹਾਂਜੀ ਹਾਂਜੀ, ਝੁੰਗੀ ਵੱਛੀ ਆ ਗਈ,
ਝੁੰਗੀ ਬੱਚੀ ਆ ਗਈ ਗਾੜੀ।
ਠੀਕ ਹੈ ਜੀ। ਇਹਦਾ ਸੂਆ ਕਿਹੜਾ ਆ ਗਿਆ ਜੋ?
ਬਹੁਤ ਵਧੀਆ ਵੀ। ਇਹ ਵੀ ਦੂਜਾ ਸੂਆ ਜੀ।
ਤੇ ਹਾਜ਼ਰ ਦੁੱਧ ਇਹਦੇ ਕੋਲ ਕਿੰਨਾ?
ਹਾਜ਼ਰ ਥੱਲੇ 15 ਕਿਲੋ ਨੈਟ ਦੁੱਧ ਤਿਆਰ ਹੋਊਗਾ, ਜਿਹੜਾ ਮਤਲਬ ਵੀ ਐ 100 ਗ੍ਰਾਮ ਨਾ ਘਟੂਗਾ 15 ਤੋਂ।
ਕੰਡੇ ਵਾਲਾ ਚਵਾਈ ਚਵੀ ਦੀ ਕਿਸ ਤਰ੍ਹਾਂ?
ਚਵਾਈ ਚੁਈ ਐ ਓਕੇ, ਕੋਈ ਗੱਲਬਾਤ ਨਹੀਂ, ਐ ਬਿੱਕੇ ਥੱਲੇ ਭਾਵੇਂ ਬਹੁਤੀ ਜ਼ਿਆਦੀ ਤੇ ਚੱਡਾ ਵੇਖੋ
ਸੀਲੀਆਂ ਸੂਲੀਆਂ?
ਬਸ ਆ ਬਸ
ਕਿੱਥੋਂ ਕਿੱਥੇ ਜਾਣ ਡਿਆ, ਬਹੁਤੀ ਜ਼ਿਆਦੀ ਸੀਲ ਹੈ, ਭਾਵੇਂ ਆ ਨਿਆਣਾ ਚੋਲੇ ਭਾਵੇਂ ਬੀਬੀ
ਹਾਂਜੀ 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 ਹਾਂਜੀ।
ਫਰਿੱਜ ਆ ਕੇ ਜਿਸ ਤਰ੍ਹਾਂ ਸਾਡਾ ਭਰਾ ਝੰਡਾ ਹਵਾਂਦਾ ਹੁੰਦਾ ਫਰਿੱਜ ਆ ਹੋਰ।
ਭੈਣ ਚੋਲੇ। ਹਾਂ ਬਸ ਬਸ,
ਠੀਕ ਹੈ ਜੀ, ਖੋਲੀਏ ਵੀਰ ਜੀ ਮਾੜੀ।
ਇਹ ਜਦੋਂ ਘਰ ਦੁੱਧ ਨਾ ਹੋਇਆ ਤੇ ਇਹਨੂੰ ਚੋ ਕੇ ਤੇ ਰਮਾਨਾ ਚਾਹ ਬਣਾ ਲਈ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ।
ਝੁੰਗੀ ਵੈਸੇ ਵੀ ਕਰਮਾਂ ਵਾਲੀ ਹੁੰਦੀ ਆ, ਬੂਥੀ ਪਾਥੀ ਬੜੀ ਸੋਹਣੀ ਲੱਗੀ।
ਹਾਂਜੀ ਹਾਂਜੀ।
ਬੱਚੀ ਚੰਗੀ, ਬੱਚੇ ਨੂੰ ਮਾਰਦਾ।
ਬੱਚਾ ਫਿਰ ਇਹਦਾ ਵੀਰ ਜੀ ਐਕਸਪਾਇਰ ਆ?
ਇਹ ਬੱਚਾ ਤਾਂ ਮਰ ਗਿਆ ਵਿਚਾਰੀ ਦਾ। ਹਾਂ, ਸਪੈਰ
ਕਿੰਨੇ ਕੁ ਟਾਈਮ ਦਾ ਸੂਆ ਜੋ ਇਹਦਾ ਵੈਸੇ?
ਇਹਨੂੰ ਕੋਈ 10 ਕੁ ਦਿਨ ਹੋਏ ਸੂਈ ਨੂੰ।
10 ਕੁ ਦਿਨ ਹੀ ਹੋਏ ਆ।
ਹਾਂਜੀ ਹਾਂਜੀ,
ਨਾੜਾ ਵਿਖਾ ਦੇ ਡੱਟਾ ਸਾਹਿਬ ਕਿੰਨੀਆਂ।
ਬਾਕੀ ਜਿੰਨੀ ਵੀ ਹੈਗੀ ਬਹੁਤ ਜ਼ਿਆਦੀ ਕਰਤੂਤ ਵਾਲੀ ਆ। ਨਾੜਾਂ ਨੂੜਾਂ ਦੋਵੇਂ ਬੰਨੇ ਵਿਖਾ ਦਿਓ, ਚੈੱਕ ਕਰ ਦਿਓ।
ਹਾਂਜੀ ਹਾਂਜੀ। ਨਾੜਾਂ ਨੂੜਾਂ ਪੂਰੀਆਂ। ਹਾਂਜੀ।
ਪੈਪ ਲੱਗਾ ਬਹੁਤ ਮੋਟਾ ਤੇ ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ ਵੱਛੀ 'ਚ।
ਸੀਲੀਆਂ ਪੂਰੀਆਂ ਹੈ।
ਹਾਂਜੀ ਹਾਂਜੀ,
ਮੁੱਲ ਵੀਰ ਜੀ ਫਿਰ ਇਹਦਾ ਆਪਾਂ ਕੀ ਕਰਦੇ ਆ?
ਇਹਦਾ ਵੀਰ ਜੀ 55,000 ਜੀ।
ਕੋਈ ਮਾਨ ਤਾਨ ਮੌਕੇ ਤੇ?
ਪੰਜ ਹੀ ਛੱਡ ਦਾਂਗੇ, ਹਾਂ ਨਾ ਪੂਰੇ 50 ਦੀ ਕਰ ਦਾਂਗੇ।
ਤਿੰਨ ਘੱਟ 50 ਦੀ ਜਾਣਦੇ, ਹਜ਼ਾਰ ਛੋੜ।
50 ਦੇ 47,000 ਹੈ।
ਆਹ 45 ਦੀ ਜਾਣਦੇ, ਵੇਖੀ ਜੋ ਉਹ ਨਹੀਂ ਹੁੰਦਾ ਜਾਣਦੇ, ਬੱਚਾ ਨਹੀਂ ਗਾ।
ਨਹੀਂ ਜ਼ਿਆਦਾ ਨਾ ਪਰਤਾ ਕਰ, ਠੀਕ ਆ। ਬੜੀ ਕਰਤੂਤ ਵਾਲੀ ਵੱਛੀ, ਬਹੁਤ ਚੰਗੀ ਵੱਛੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਇਹਦੀ ਮੱਝ ਦੀ ਦੇ ਦਈਏ ਜਾਣਕਾਰੀ। ਸੂਆ ਕਿਹੜਾ ਆ ਗਿਆ ਜੀ?
ਹਾਂਜੀ, ਇਹ ਤੀਜਾ ਸੂਆ ਮੱਝ ਜੇ।
ਤੀਜਾ ਸੂਆ।
ਹਾਂਜੀ ਹਾਂਜੀ, ਤੇ ਹਫ਼ਤੇ ਕੁ ਤੱਕ ਸੂੰਦੀ ਆ।
ਠੀਕ। ਸਿੰਗੀ ਸੁੰਗੀ ਪੂਰੀ ਗੋਲ ਲੱਗੀ।
ਸਿੰਗੀ ਸੁੰਗੀ ਪੂਰੀ ਐ ਵਧੀਆ। ਮੈਂ ਹਰਿਆਣੇ ਚੋਂ ਆਈ ਪਿਛਲੀ ਵਾਰ।
ਅੱਛਾ, ਹਰਿਆਣੇ ਦੀ ਆ ਗਈ ਹੈ।
ਹਾਂਜੀ ਹਾਂਜੀ, ਬਹੁਤ ਚੰਗੀ ਮੱਝ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਹਫ਼ਤਾ ਕੁ ਖੜਦੀ ਆ ਜੇ।
ਕਿੰਨੇ ਕੁ ਦਿਨ ਵੈਸੇ ਆਈਡੀਆ? ਹਫ਼ਤਾ ਕੁ?
ਹਾਂਜੀ ਹਾਂਜੀ, ਪੂਰੀ ਜੰਮੀ ਪਲੀ ਐ, ਹਾਥੀ ਦੇ ਬੱਚੇ ਵਰਗੀ, ਬਹੁਤ ਵਧੀਆ ਝੋਟੀ ਐ, ਇੱਕ ਨੰਬਰ।
ਚਵਾਈ ਚੂਈ, ਚਵਾਈ ਚੂਈ ਦੀ ਕਿਵੇਂ ਆ? ਖੋਲੀ ਆ ਮਾੜੀ?
ਹਾਂਜੀ ਹਾਂਜੀ, ਪੂਰੀ ਨਿੱਗਰ ਹੈ ਮੱਝ ਕੇ।
ਅਜੇ ਮੈਂ ਲੈ ਜੂ, ਅਜੇ ਮੈਂ ਲੈ ਜੂ ਦੋ ਚਾਰ ਦਿਨ।
ਹਾਂਜੀ ਹਾਂਜੀ,
ਚਲੋ ਜੀ।
ਦੱਸ ਕੈਮਰੇ ਤੋਂ ਮਾੜਾ ਜਿਹਾ ਡਰ ਜਾਂਦਾ ਡੰਗਰ ਕੇ।
ਕਿੰਨੇ ਕੁ ਦਿਨ ਲੈ ਜੂਗੀ ਦੱਸਿਆ ਵੀਰ ਜੀ?
ਇਹ ਹਫ਼ਤਾ ਕੁ ਖੜਦੀ ਜੇ ਅਜੇ।
ਹਫ਼ਤਾ ਕੁ।
ਹਾਂਜੀ ਹਾਂਜੀ, ਬਾਕੀ ਬਹੁਤ ਸੋਹਣੀ ਸੁਨੱਖੀ ਆ।
ਤੇ ਪਿਛਲੇ ਸੂਏ ਦਾ ਰਿਕਾਰਡ ਰਿਕੂਡ ਵੀਰ ਜੀ ਇਹਦਾ?
ਇਹ 16-17 ਕਿਲੋ ਦੁੱਧ ਦਿੰਦੀ ਜੀ।
16 16 ਕਿਲੋ।
ਹਾਂਜੀ ਹਾਂਜੀ, ਪੂਰੀ ਪੂਰੀ ਨਿੱਗਰ ਹੈਗੇ।
ਵਜਨ ਵਾਲੀ ਪੂਰੀ ਕਰਮ ਵਾਲੇ ਹੈ, ਨਿੱਗਰ ਆ ਨਾ। ਤੀਜਾ ਸੂਆ ਫਿਰ ਐਤਕੀ ਤਿਆਰ ਹੈ।
ਹਾਂਜੀ, ਤੀਜਾ ਸੂਆ ਸੂੰਦੀ ਜੀ ਐਰਕੀ।
ਇਹਦਾ ਵੀਰ ਜੀ ਮੁੱਲ ਫਿਰ ਆਪਾਂ
ਇਹਦਾ 1.45 ਕਰ ਲਈਏ ਜੀ,
ਯੈਸ ਨੋ ਜਿਹੜੀ ਦੇ ਦੇਣੀ ਆ
ਵਿੱਚੋਂ ਕਰ ਦਾਂਗੇ ਛੋਟ ਛੱਪਾ, ਕੋਈ ਨਹੀਂ, 2000 ਹੋਰ ਕਰ ਦਾਂ ਮੌਕੇ ਤੇ ਕਰ ਦਾਂਗੇ ਕੋਈ ਨਹੀਂ।
ਮੌਕੇ ਤੇ ਹੈ?
ਕਿੰਨਾ ਆਖਿਆ ਜੀ?
1.45 ਆਖਿਆ ਮੈਂ ਕਿਹਾ 2000 ਛੱਡ ਦਾਂਗੇ,
40 ਦੀ ਕਰ ਦੂਗਾ ਨਾ, ਕੋਈ ਨਹੀਂ, ਜੋ ਮਰਜ਼ੀ
40 ਦੀ ਯੈਸ ਨੋ ਕਰ।
40 ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਹਾਂ,
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਬਾਕੀ ਮੈਂ ਕੋਈ ਐ ਬਹੁਤੀ ਵਧੀਆ ਐ, ਵੇਖੋ ਵਿਖਾਓ ਇੱਥੋਂ, ਚੌੜੀ ਚਿੱਗੀ ਪੂਰੀ ਰਾਜੀ,
ਨਹੀਂ ਚੰਗੀ ਆ, ਮੈਂ ਰਾਜੀ ਚੰਗੀ ਆ। ਚੱਡਾ ਸਾਹਿਬ, ਏਡਾ ਡੰਗਰ ਸਾਹਮਣਾ ਬੜਾ ਔਖਾ ਵਾ।
ਰਾਜੀ ਰੂਜੀ ਹੈ ਪੂਰੀ ਹੈ। ਹਾਂਜੀ ਹਾਂਜੀ
ਕੱਦ ਕਾਠ ਵੀ ਪੂਰਾ। ਮੈਂ ਤਾਂ ਇਹ ਨਾ ਕੋਈ ਆਖੇ ਵੀ ਨਿੱਕੀ ਆ, ਵੱਡੀ
ਆਹੋ,
ਹਾਂਜੀ ਹਾਂਜੀ
ਪੂਰੀ ਫੁੱਲ ਵੱਡੀ ਮੱਝ ਆ।
ਸੋਹਣੀ ਆ ਮੈਂ,
ਹਾਂਜੀ ਹਾਂਜੀ
ਹਾਂਜੀ ਹਾਂਜੀ, ਅਜੇ ਪੂਰੀ ਤਿਆਰ ਹੋਈ ਨਹੀਂ ਹਫਤੇ ਨੂੰ ਮੈਂ।
ਆਖਣ ਦੀ ਗੱਲ ਨਹੀਂ। ਹਾਂ,
ਹਾਂਜੀ ਹਾਂਜੀ।
ਬਾਕੀ ਤਗੜੇ ਹੋ ਗਏ, ਸ਼ੇਅਰ ਤੇ ਕਮੈਂਟ ਤੇ ਲਾਇਕ ਭਰਾਓ ਜਰੂਰ ਕਰਿਆ ਕਰੋ। ਇੰਨੀ ਕੁ ਬੇਨਤੀ ਕਰਦੇ ਤੇ ਕਰਦੇ ਰਵਾਂਗੇ। ਸ਼ੇਅਰ ਦਾ ਚੇਤਾ ਨਾ ਭੁੱਲਿਆ ਕਰੋ ਮੇਰੇ ਭਰਾ।
ਤੇ ਵੀਰ ਜੀ ਇੱਕ ਵਾਰੀ ਮੋਬਾਈਲ ਨੰਬਰ ਤੇ ਐਡਰੈਸ।
ਹਾਂਜੀ, ਨਾਮ ਮੇਰਾ ਗੁਰਜੀਤ ਸਿੰਘ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ ਹਾਂ, ਠੀਕ ਹੈ। ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, 9656644000, 9807688002 ਨੰਬਰ ਜੀ।
ਹਾਂਜੀ ਹਾਂਜੀ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।